ਹੁਸ਼ਿਆਰਪੁਰ ਦੇ ਜੰਗਲਾਂ 'ਚ ਲੱਭਿਆ ਝਰਨਿਆਂ ਨਾਲ ਭਰਿਆ ਪਿੰਡ, ਕੁਦਰਤੀ ਨਜ਼ਾਰੇ ਪੱਖੋਂ ਹਿਮਾਚਲ ਤੇ ਕਸ਼ਮੀਰ ਨੂੰ ਛੱਡਿਆ ਪਿੱਛੇ। ਤੁਹਾਨੂੰ ਇਸ ਜੰਗਲ ਵਿੱਚ ਤਿੰਨ ਝਰਨੇ ਮਿਲਣਗੇ। ਜਿੱਦਾਂ ਜਿੱਦਾਂ ਤੁਸੀਂ ਅੱਗੇ ਜੰਗਲ ਵੱਲ ਨੂੰ ਵਧੋਗੇ, ਤੁਹਾਨੂੰ ਝਰਨੇ ਤੇ ਝਰਨੇ ਦੀਆਂ ਆਵਾਜ਼ਾਂ ਸੁਣਾਈ ਦੇਣਗੀਆਂ।
ਝਰਨਾ ਦੇਖਣਾ ਤੁਸੀਂ?
ਹਾਂਜੀ।
ਇੱਥੋਂ ਕਿਲੋ ਡੇਢ ਕਿਲੋਮੀਟਰ ਤੁਸੀਂ ਤੁਹਾਡਾ ਮੋਟਰਸਾਈਕਲ ਜਾ ਸਕਦਾ, ਅੱਗੇ ਜਾ ਕੇ ਤੁਹਾਨੂੰ ਪੈਦਲ ਜਾਣਾ ਪੈਣਾ। ਇਹੀ ਆ ਵੀ ਸਾਡੇ ਇੱਥੇ ਗਰੀਬੀ ਬੜੀ ਆ।
ਇਸ ਪਹਾੜੀ ਦੇ ਵਿੱਚ ਤੁਸੀਂ ਦੇਖ ਲਓ, ਆਹ ਗੁਫਾ ਬਣੀਆਂ ਹੋਈਆਂ ਛੋਟੀਆਂ ਛੋਟੀਆਂ। ਇੱਥੇ ਦੇ ਲੋਕਲ ਲੋਕਾਂ ਨੇ ਤੁਸੀਂ ਦੇਖ ਲਓ, ਆਹ ਬਾਂਸ ਲਾ ਕੇ ਥੱਲਿਓਂ ਇਹਦੇ ਪਾਣੀ ਲੰਘਾਇਆ ਹੋਇਆ ਆ ਤੇ ਉੱਪਰ ਜਿਹਨੇ ਪੈਦਲ ਜਾਣਾ ਆ ਇਹਦੇ ਉੱਤੇ ਚੱਲ ਕੇ ਜਾ ਸਕਦਾ ਆ। ਸਾਨੂੰ ਰਸਤੇ ਦੇ ਵਿੱਚ ਖੂਹ ਦਿਖਾਈ ਦਿੱਤਾ। ਕੋਈ ਯਕੀਨ ਕਰ ਸਕਦਾ ਆ ਕਿ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇੰਨੇ ਸੋਹਣੇ ਸੋਹਣੇ ਪਿੰਡ ਹੈਗੇ ਆ? ਤੇ ਆਲੇ ਦੁਆਲੇ ਅਸੀਂ ਦੇਖਿਆ ਜੀ, ਇੱਥੇ ਆਪਣੇ ਉੱਦਾਂ ਵੀ ਬਹੁਤ ਸੰਘਣਾ ਜੰਗਲ ਆ ਨਾ ਪਿੰਡ, ਮਤਲਬ ਜੰਗਲ ਦੇ ਵਿੱਚ ਹੀ ਆ ਇੱਕ ਤਰ੍ਹਾਂ ਨਾ।
ਹਾਂਜੀ, ਪਿੰਡ ਦੂਆ ਹੀ ਹੈ, ਇਹ ਜੰਗਲ ਹੀ ਹੈ ਸਾਰਾ ਹੀ।
ਸਾਰਾ ਜੰਗਲ ਹੀ ਆ ਨਾ ਜੀ।
ਹਾਂਜੀ।
ਤੇ ਜਿੱਦਾਂ ਤੁਸੀਂ ਪਹਿਲੀ ਵਾਰ ਜਦੋਂ ਆਏ ਹੋਣੇ ਇੱਥੇ ਜੀ ਵਿਆਹ ਹੋ ਕੇ, ਉਦੋਂ ਤੁਹਾਨੂੰ ਇੱਕ ਡਰ ਵਾਲਾ ਮਾਹੌਲ ਹੋਣਾ ਜੀ?
ਹਾਂਜੀ, ਉਦੋਂ ਉਦੋਂ ਸਾਡਾ ਇਕੱਲਾ ਹੀ ਘਰ ਸੀ ਇੱਥੇ।
ਤੇ ਜੰਗਲੀ ਜਾਨਵਰ ਵਗੈਰਾ ਤਾਂ ਨਹੀਂ ਆ ਜਾਂਦੇ ਕਿਤੇ ਇੱਥੇ?
ਹਾਂਜੀ, ਆ ਜਾਂਦੇ ਕਈ ਵਾਰੀ।
ਹੁਣ ਤਾਂ ਤੁਸੀਂ ਇੱਕ ਤਰ੍ਹਾਂ ਭੇਤੀ ਹੋ ਗਏ ਹੋਣੇ, ਹੁਣ ਤਾਂ ਨਹੀਂ ਕੋਈ?
ਹਾਂਜੀ, ਹੁਣ ਤਾਂ ਭੇਤੀ ਹੋ ਗਏ।
ਪਿੰਡਾਂ ਦੇ ਘਰਾਂ ਦੇ ਆਲੇ ਦੁਆਲੇ ਦਾ ਬਹੁਤ ਸੋਹਣਾ ਦ੍ਰਿਸ਼, ਸ਼ਾਂਤ ਮਾਹੌਲ, ਪੰਛੀਆਂ ਦੀਆਂ ਆਵਾਜ਼ਾਂ, ਘਰਾਂ ਸਾਹਮਣੇ ਬਾਰਾਂ ਮਹੀਨੇ ਚੱਲਦਾ ਪਾਣੀ ਹਿਮਾਚਲ ਤੇ ਕਸ਼ਮੀਰ ਨੂੰ ਵੀ ਪਿੱਛੇ ਛੱਡਦਾ ਆ। ਗੁੱਡ ਮਾਰਨਿੰਗ ਦੋਸਤੋ, P B seven rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮ੍ਰਿਤਪਾਲ। ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਦੇ ਥਾਣਾ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ, ਜਿਹਦੇ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿਉਂਕਿ ਇੱਥੇ ਬਹੁਤ ਫੇਮਸ ਟੂਰਿਸਟ ਪਲੇਸ ਆ। ਲੇਕਿਨ ਇਸ ਪਿੰਡ ਦੇ ਜੰਗਲਾਂ ਵਿੱਚ ਜਿਹੜਾ ਲੁਕਿਆ ਹੋਇਆ ਝਰਨਾ ਆ, ਉਹਦੇ ਬਾਰੇ ਕੋਈ ਜਾਣਦਾ ਹੀ ਨਹੀਂ ਹੈਗਾ, ਸਿਰਫ ਲੋਕਲ ਲੋਕ ਜਾਣਦੇ ਆ ਜਿਹੜੇ ਪਿੰਡਾਂ ਦੇ ਆ। ਅੱਜ ਅਸੀਂ ਤੁਹਾਨੂੰ ਉਹ ਦਿਖਾਲਣਾ ਆ। ਹੁਣ ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਅਸੀਂ ਹੁਣ ਤੁਹਾਨੂੰ ਰਸਤੇ ਦੇ ਸੋਹਣੇ ਸੋਹਣੇ ਦ੍ਰਿਸ਼ ਦਿਖਾਲਦੇ ਜਾਣੇ ਆ। ਇਸ ਵੇਲੇ ਅਸੀਂ ਥਾਣਾ ਡੈਮ ਦੇ ਕੋਲ ਖੜੇ ਆ ਤੇ ਆ ਸਾਹਮਣੇ ਜਿਹੜਾ ਰਸਤਾ ਜਾਂਦਾ ਆ, ਇਹ ਥਾਣਾ ਡੈਮ ਨੂੰ ਜਾਂਦਾ ਆ ਤੇ ਅਸੀਂ ਬਿਲਕੁਲ ਇੱਧਰ ਰਾਈਟ ਹੈਂਡ ਨੂੰ ਮੁੜਨਾ ਆ ਤੇ ਇਹ ਪਿੰਡ ਵੱਲ ਨੂੰ ਜਾਂਦਾ ਆ ਜੰਗਲ ਦੇ ਵਿੱਚ ਨੂੰ। ਚਲੋ ਹੁਣ ਚੱਲਦੇ ਆ ਤੇ ਤੁਹਾਨੂੰ ਰਸਤੇ ਦੇ ਸੋਹਣੇ ਸੋਹਣੇ ਅਸੀਂ ਵਿਊ ਦਿਖਾਲਦੇ ਜਾਣਾ ਆ। ਜੋ ਸਾਨੂੰ ਪਤਾ ਲੱਗਾ ਕਿ ਇਸ ਪਿੰਡ ਦੇ ਵਿੱਚ ਰਸਤੇ ਦੇ ਵਿੱਚ ਕਾਫੀ ਖੂਹ ਆਉਂਦੇ ਆ ਪੁਰਾਣੇ ਪੁਰਾਣੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਤੁਸੀਂ ਜਿੱਧਰ ਵੀ ਦੇਖੋਗੇ ਤੁਹਾਨੂੰ ਬਹੁਤ ਪੁਰਾਣੇ ਮਕਾਨ ਦਿਖਾਈ ਦੇਣੇ ਆ। ਸਾਰਾ ਕੱਚਾ ਰਸਤਾ ਆ ਇਹ, ਜਿਹੜਾ ਜੰਗਲ ਦੇ ਵਿੱਚੋਂ ਹੁੰਦਾ ਹੋਇਆ ਝਰਨੇ ਤੱਕ ਜਾਣਾ ਆ।
ਸਾਨੂੰ ਰਸਤੇ ਦੇ ਵਿੱਚ ਖੂਹ ਦਿਖਾਈ ਦਿੱਤਾ, ਤੁਹਾਨੂੰ ਦਿਖਾਲਦੇ ਆ। ਤੁਸੀਂ ਦੇਖ ਲਓ ਕਿੰਨਾ ਪੁਰਾਣਾ ਇਹ ਹੋਏਗਾ। ਇਸ ਵੇਲੇ ਇਹਨੂੰ ਕੋਈ ਵਰਤਦਾ ਨਹੀਂ ਪਿਆ। ਇਹਦੇ ਹਾਲਾਤ ਦੇਖ ਕੇ ਸਾਨੂੰ ਪਤਾ ਚੱਲਦਾ ਆ। ਤੇ ਅੰਦਰ ਇਹਦੇ ਦੇਖ ਲਓ ਕਿੰਨਾ ਗੰਦਾ ਪਾਣੀ ਹੋਇਆ ਪਿਆ ਆ। ਆਲੇ ਦੁਆਲੇ ਦਾ ਦ੍ਰਿਸ਼ ਦੇਖ ਲਓ ਤੁਸੀਂ ਖੂਹ ਦੇ। ਇੱਧਰ ਪਿੰਡ ਦੇ ਘਰ ਆ। ਸਾਨੂੰ ਬਿਲਕੁਲ ਸਾਹਮਣੇ ਬਜ਼ੁਰਗ ਦਿਖਾਈ ਦਿੱਤੇ ਆ, ਚੱਲਦੇ ਆ ਉਹਨਾਂ ਦੇ ਕੋਲ ਤੇ ਪੁੱਛਦੇ ਆ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਅਸੀਂ ਜਾ ਰਹੇ ਹਾਂ ਜੀ ਥਾਣਾ ਆਪਣੇ ਪਿੰਡ ਦੇ ਵਿੱਚ ਜਿਹੜਾ ਝਰਨਾ ਆ ਅੰਦਰ ਜਾ ਕੇ।
ਅੱਛਾ,
ਹਾਂ, ਤੇ ਸਾਨੂੰ ਤੁਸੀਂ ਦਿਖਾਈ ਦਿੱਤੇ ਸੀਗਾ, ਚਲੋ ਚੱਲੀਏ ਬਜ਼ੁਰਗਾਂ ਨੂੰ। ਤੇ ਸਾਨੂੰ ਅਸੀਂ ਇੱਕ ਦੋ ਚੀਜ਼ਾਂ ਪੁੱਛਣੀਆਂ ਜੀ, ਜਿੱਦਾਂ ਇਹ ਪਿੰਡ ਜਿਹੜਾ ਆ ਇੱਕ ਤਰ੍ਹਾਂ ਜੰਗਲ ਦੇ ਵਿੱਚ ਹੀ ਆ, ਜੰਗਲ 'ਚ ਹੀ ਆ ਨਾ ਜੀ।
ਆ ਜੰਗਲ 'ਚ ਹੀ ਆ।
ਤੇ ਤੁਸੀਂ ਵੀ ਇਸ ਪਿੰਡ ਦੇ ਹੀ ਆ?
ਹਾਂਜੀ, ਪਿੰਡ ਦੇ ਹੀ ਆ।
ਪਿੰਡ ਦੇ ਹੀ ਆ ਜੀ। ਫਿਰ ਕਿੱਦਾਂ ਵਧੀਆ ਜੀਵਨ ਬਤੀਤ ਹੁੰਦਾ ਜੀ ਤੁਹਾਡਾ ਇੱਥੇ?
ਉਹ ਜਿਹੜਾ ਟਾਈਮ ਨਿਕਲੀ ਜਾਂਦਾ ਖਰਾ। ਜੰਗਲ ਹੈਗਾ ਜੰਗਲ, ਜੇ ਕਿਤੇ ਬੂਟੇ, ਜੇ ਜ਼ਿਮੀਂਦਾਰ ਕੋਈ ਬੂਟਾ ਲਾਉਂਦਾ ਵੀ ਆ, ਜਾਨਵਰ ਖਾ ਜਾਂਦੇ ਆ।
ਹੂੰ ਓਕੇ।
ਬਾਕੀ ਆਹ ਚੀਜ਼ ਆ ਜੀ।
ਤੇ
ਝਰਨਾ ਝਰਨਾ ਦੇਖਣਾ ਤੁਸੀਂ, ਇੱਥੋਂ ਕਿਲੋ ਡੇਢ ਕਿਲੋਮੀਟਰ ਤੁਸੀਂ ਤੁਹਾਡਾ ਮੋਟਰਸਾਈਕਲ ਜਾ ਸਕਦਾ, ਅੱਗੇ ਜਾ ਕੇ ਤੁਹਾਨੂੰ ਪੈਦਲ ਜਾਣਾ ਪੈਣਾ।
ਹਾਂਜੀ ਜਾ ਸਕਦਾ, ਠੀਕ ਆ ਜੀ। ਪੈਦਲ ਜਾਣਾ ਪੈਣਾ, ਮਤਲਬ ਕਹਿੰਦੇ ਕਾਫੀ ਮਤਲਬ ਸੰਘਣਾ ਜੰਗਲ ਦੇ ਵਿੱਚ ਆ ਝਰਨਾ ਜੀ।
ਹਾਂਜੀ, ਆਹੋ, ਅੱਛਾ ਜੀ, ਇਹੀ ਆ ਵੀ ਸਾਡੇ ਇੱਥੇ ਗਰੀਬੀ ਬੜੀ ਆ।
ਚਲੋ ਠੀਕ ਆ ਬਜ਼ੁਰਗੋ। ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਵੱਧ ਰਹੇ ਆ ਉਨੇ ਸੋਹਣੇ ਦ੍ਰਿਸ਼ ਆ ਰਹੇ ਆ। ਹੁਣ ਸਾਹਮਣੇ ਤੁਸੀਂ ਨਜ਼ਰ ਮਾਰ ਲਓ, ਪਾਣੀ ਚੱਲਦਾ ਕਿੰਨਾ ਸੋਹਣਾ ਲੱਗਦਾ ਪਿਆ ਆ। ਬਹੁਤ ਉੱਚੀ ਪਹਾੜੀ ਆ ਬਿਲਕੁਲ ਸਾਹਮਣੇ। ਇਸ ਪਹਾੜੀ ਦੇ ਵਿੱਚ ਤੁਸੀਂ ਦੇਖ ਲਓ ਆ ਗੁਫਾ ਬਣੀਆਂ ਹੋਈਆਂ ਛੋਟੀਆਂ ਛੋਟੀਆਂ, ਇੱਕ ਬਿਲਕੁਲ ਸਾਹਮਣੇ ਆ। ਇਹ ਦ੍ਰਿਸ਼ ਦੇਖ ਕੇ ਸਾਨੂੰ ਇਦਾਂ ਲੱਗਿਆ ਜਿੱਦਾਂ ਇੱਕ ਸਿਨਰੀ ਹੁੰਦੀ ਆ। ਸਾਨੂੰ ਇੱਥੇ ਦਾ ਇੰਨਾ ਸੋਹਣਾ ਦ੍ਰਿਸ਼ ਲੱਗਿਆ ਕਿ ਸਾਨੂੰ ਖੜਨਾ ਪੈ ਗਿਆ। ਹੁਣ ਅਸੀਂ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਸਾਰਾ ਆਲੇ ਦੁਆਲੇ ਦਾ ਵਿਊ ਦਿਖਾਉਂਦੇ ਆ। ਸਾਹਮਣੇ ਪਹਾੜੀ ਦੇ ਵਿੱਚ ਪੰਛੀਆਂ ਨੇ ਛੋਟੇ ਛੋਟੇ, ਤੁਸੀਂ ਦੇਖ ਲਓ ਆ ਛੇ ਕੀਤੇ ਹੋਏ ਆ ਜਿਨ੍ਹਾਂ ਵਿੱਚ ਇਹ ਰਹਿੰਦੇ ਆ। ਇਸੇ ਤਰ੍ਹਾਂ ਥੱਲੇ ਆ ਗੁਫਾ ਦੇਖ ਲਓ, ਇਹ ਵੀ ਕਾਫੀ ਆ ਇੱਥੇ। ਜਿੱਦਾਂ ਜਿੱਦਾਂ ਤੁਸੀਂ ਪਹਾੜੀ ਦੇ ਨਾਲ ਨਾਲ ਚੱਲੂਗੇ ਤਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਬਹੁਤ ਗੁਫਾ ਮਿਲਣੀਆਂ ਆ। ਹੁਣ ਤੁਸੀਂ ਦੇਖੋ ਪਹਾੜੀ ਦੇ ਬਿਲਕੁਲ ਨਾਲ ਚੱਲਦਾ ਪਾਣੀ ਇੱਕ ਬਿਲਕੁਲ ਅਲੱਗ ਵਿਊ ਦੇ ਰਿਹਾ ਆ, ਜਿਹੜਾ ਸਿਨਰੀ ਟਾਈਪ ਲੱਗਦਾ ਪਿਆ ਆ।
ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਜੇ ਤੁਸੀਂ ਇੱਥੇ ਆਉਂਦੇ ਆ ਤਾਂ ਤੁਹਾਨੂੰ ਕਿੰਨਾ ਆਨੰਦ ਆਏਗਾ। ਬਹੁਤ ਸ਼ਾਂਤ ਮਾਹੌਲ ਆ ਇਸ ਪਿੰਡ ਦਾ। ਹੁਣ ਚੱਲਦੇ ਆ ਅੱਗੇ ਨੂੰ, ਬਹੁਤ ਸੋਹਣੇ ਸੋਹਣੇ ਦ੍ਰਿਸ਼ ਆਉਣੇ ਆ ਰਸਤੇ ਦੇ, ਸਾਰੇ ਅਸੀਂ ਤੁਹਾਨੂੰ ਦਿਖਾਉਂਦੇ ਜਾਣਾ ਆ। ਰਸਤੇ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਟਰ ਕ੍ਰੋਸਿੰਗ ਬਹੁਤ ਆਉਣੀਆਂ ਆ। ਬਹੁਤ ਵਧੀਆ ਲੱਗਦਾ ਪਿਆ ਸਾਨੂੰ ਇੱਧਰ ਆ ਕੇ। ਹੁਣ ਤੁਸੀਂ ਖੁਦ ਦੇਖ ਸਕਦੇ ਆ ਆਲੇ ਦੁਆਲੇ ਦੇ ਵਿਊ ਦੇਖ ਕੇ ਕਿ ਕਿੰਨੀ ਸੋਹਣੀ ਜਗ੍ਹਾ ਤੇ ਇਹ ਪਿੰਡ ਵਸਿਆ ਹੋਇਆ ਆ। ਹੁਣ ਅੱਗੇ ਫੇਰ ਪਾਣੀ ਆ ਗਿਆ, ਤੁਸੀਂ ਦੇਖ ਲਓ। ਇੱਥੇ ਦੇ ਲੋਕਲ ਲੋਕਾਂ ਨੇ ਤੁਸੀਂ ਦੇਖ ਲਓ ਆ ਬਾਂਸ ਲਾ ਕੇ ਥੱਲਿਓਂ ਇਹਦੇ ਪਾਣੀ ਲੰਘਾਇਆ ਹੋਇਆ ਆ ਤੇ ਉੱਪਰ ਜਿਹਨੇ ਪੈਦਲ ਜਾਣਾ ਆ ਇਹਦੇ ਉੱਤੇ ਚੱਲ ਕੇ ਜਾ ਸਕਦਾ ਆ। ਅੱਗੇ ਅੱਗੇ ਤਾਂ ਇਦਾਂ ਦੇ ਵਿਊ ਤੁਹਾਨੂੰ ਨਜ਼ਰ ਆਉਣੇ ਆ ਕਿ ਇਦਾਂ ਲੱਗੇਗਾ ਕਿ ਅਸੀਂ ਸਵਰਗ 'ਚ ਆ ਗਏ ਆ। ਤੁਸੀਂ ਹੁਣ ਸਾਹਮਣੇ ਦੇਖ ਸਕਦੇ ਆ ਪਾਣੀ ਦਾ ਫਲੋ ਕਿੰਨਾ ਤੇਜ਼ ਹੋ ਗਿਆ ਆ। ਕੋਈ ਯਕੀਨ ਕਰ ਸਕਦਾ ਆ ਕਿ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇੰਨੇ ਸੋਹਣੇ ਸੋਹਣੇ ਪਿੰਡ ਹੈਗੇ ਆ ਜਿਹੜੇ ਤੁਹਾਨੂੰ ਦੂਰ ਦੂਰ ਤੱਕ ਜਾ ਕੇ ਵੀ ਨਹੀਂ ਮਿਲਣਗੇ। ਬਹੁਤ ਸ਼ਾਂਤ ਮਾਹੌਲ ਆ ਇਸ ਪਿੰਡ ਦਾ, ਤੁਸੀਂ ਖੁਦ ਹੀ ਦੇਖ ਸਕਦੇ ਆ। ਤੇ ਸਾਨੂੰ ਸਾਹਮਣੇ ਭਾਜੀ ਹੁਣੀ ਵੀ ਦਿਖਾਈ ਦਿੱਤੇ ਘਰ ਦੇ ਵਿੱਚ, ਇਹਨਾਂ ਨਾਲ ਵੀ ਕਰਦੇ ਆ ਗੱਲਬਾਤ ਜਾ ਕੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਦੇਖਿਆ ਭਾਜੀ ਕਿ ਇੱਕ ਤੁਸੀਂ ਲਾ ਲਓ ਕਿ ਸਵਰਗ ਦੇ ਵਿੱਚ ਹੀ ਆ ਪਿੰਡ ਇਹ, ਜਿੱਦਾਂ ਦਾ ਇੱਥੇ ਵਿਊ ਆ ਅਸੀਂ ਦੇਖਿਆ ਰਸਤਿਆਂ ਦਾ, ਸ਼ਾਂਤ ਮਾਹੌਲ ਆ, ਬਹੁਤ ਵਧੀਆ ਆ।
ਹਾਂਜੀ, ਠੀਕ ਹੈ, ਬਹੁਤ ਵਧੀਆ।
ਤੇ ਤੁਹਾਨੂੰ ਕਿੱਦਾਂ ਲੱਗਦਾ ਪਿਆ ਇੱਥੇ ਰਹਿ ਕੇ? ਬਹੁਤ ਵਧੀਆ ਜੀ।
ਹਾਂਜੀ,
ਭਾਜੀ ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਅਸੀਂ ਹੁਸ਼ਿਆਰਪੁਰ ਤੋਂ ਜੀ।
ਗਰਮੀਆਂ ਨੂੰ ਤਾਂ ਹੈਗਾ ਫਾਇਦਾ, ਤੇ ਸਿਆਲ ਨੂੰ ਤਾਂ ਬਹੁਤ ਔਖਾ ਇੱਥੇ ਕੰਮ।
ਠੀਕ ਆ ਜੀ। ਬਹੁਤ ਔਖਾ ਜੀ।
ਹਾਂਜੀ,
ਤੇ ਕੀ ਸਿਆਲ ਨੂੰ ਮਤਲਬ ਠੰਡ ਹੋ ਜਾਂਦੀ ਹੈ ਜ਼ਿਆਦਾ?
ਠੰਡ ਬਹੁਤ, ਪਾਣੀ ਵੀ ਹੈ ਵਿੱਚ ਲੱਗੇ।
ਠੀਕ ਆ, ਠੀਕ। ਅੱਛਾ, ਪਾਣੀ ਵੀ ਹੈ ਨਾ ਜੀ। ਤੇ ਇੱਥੇ ਫਿਰ ਰੋਜ਼ਗਾਰ ਵਗੈਰਾ ਦਾ ਕੀ ਸਾਧਨ ਹੈ ਜੀ?
ਰੋਜ਼ਗਾਰ ਇੱਥੇ ਕਾਹਦਾ, ਇੱਦਾਂ ਹੀ ਹੈ।
ਅੱਛਾ ਜੀ। ਤੇ ਅੱਛਾ ਜੀ, ਕੋਈ ਨਹੀਂ ਹੈਗਾ ਨਾ ਜੀ।
ਰੁਜ਼ਗਾਰ ਹੈ ਨਹੀਂ ਜੀ ਕੋਈ ਵੀ।
ਤੇ ਆਲੇ ਦੁਆਲੇ ਅਸੀਂ ਦੇਖਿਆ ਜੀ ਇੱਥੇ ਆਪਣੇ ਉੱਦਾਂ ਵੀ ਬਹੁਤ ਸੰਘਣਾ ਜੰਗਲ ਆ ਨਾ ਪਿੰਡ, ਮਤਲਬ ਜੰਗਲ ਦੇ ਵਿੱਚ ਹੀ ਆ ਇੱਕ ਤਰ੍ਹਾਂ ਨਾ,
ਹਾਂਜੀ, ਪਿੰਡ ਹੀ ਆ, ਪੁੱਠਾ ਦੂਆ ਹੀ ਹੈ, ਜੰਗਲ ਹੀ ਹੈ ਸਾਰਾ ਹੀ।
ਸਾਰਾ ਜੰਗਲ ਹੀ ਹੈ ਨਾ ਜੀ।
ਹਾਂਜੀ, ਜਾਨਵਰ ਬਹੁਤ, ਫਸਲ ਤਾਂ ਕੋਈ ਹੁੰਦੀ ਨਹੀਂ ਇੱਥੇ।
ਤੇ ਜਾਨਵਰ ਵਗੈਰਾ ਤਾਂ ਨਹੀਂ ਤੰਗ ਕੀਤਾ ਯਾਰ? ਅੱਛਾ ਅੱਛਾ ਅੱਛਾ, ਨਹੀਂ ਹੁੰਦੀ। ਠੀਕ ਹੈ, ਠੀਕ ਹੈ ਜੀ। ਤੇ ਪਾਣੀ ਦਾ ਫਲੋ ਕਾਫੀ ਤੇਜ਼ ਹੋ ਗਿਆ ਨਾ ਅਸੀਂ ਦੇਖਿਆ ਜੀ।
ਪਾਣੀ ਤਾਂ ਇਹ ਚੱਲਿਆ ਰਹਿੰਦਾ ਬਾਰਾਂ ਮਹੀਨੇ ਨੇ।
ਠੀਕ ਹੈ, ਠੀਕ ਹੈ। ਤੇ ਜਿਹੜਾ ਝਰਨਾ ਹੈ ਅੱਗੇ ਜੰਗਲ ਦੇ ਵਿੱਚ ਅੱਗੇ ਹੈਗਾ ਨਾ, ਸਿੱਧਾ ਹੀ ਜਾਣਾ ਰਸਤਾ ਇਹੀ ਨਾ ਜੀ।
ਹਾਂ, ਝਰਨਾ ਬਹੁਤ ਅੱਗੇ ਹੈਗਾ, ਚਾਰ ਪੰਜ ਕਿਲੋਮੀਟਰ ਹੈ ਇੱਥੋਂ ਜਾ।
ਚਲੋ ਹੁਣ ਤੇ ਤੁਹਾਨੂੰ ਪੁੱਛ ਲਈਏ ਥੋੜਾ ਜਿਹਾ ਜੀ ਇੱਦਾਂ ਹੀ। ਹਾਂਜੀ, ਚਲੋ।
ਤੇ ਮਾਤਾ ਉਹਨਾਂ ਨੂੰ ਵੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਸੋਹਣਾ ਪਿੰਡ ਆ ਜੀ, ਜਿੱਦਾਂ ਮੈਂ ਭਾਈ ਉਹਨਾਂ ਨੇ ਵੀ ਆਪਣੇ ਇਹੀ ਚੀਜ਼ ਕਹੀ ਆ, ਤੇ ਸ਼ਾਂਤ ਮਾਹੌਲ ਆ, ਤੇ ਜਿਹਨੂੰ ਲੋਕ ਅੱਜ ਕੱਲ੍ਹ ਭਾਲਦੇ ਆ, ਸਹੀ ਦੱਸੀਏ ਜੀ ਸ਼ਹਿਰਾਂ ਦੇ ਨਾ ਜੀ।
ਹਾਂਜੀ। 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 ਹਾਂਜੀ।
ਤੁਹਾਨੂੰ ਕਿੱਦਾਂ ਦਾ ਲੱਗਦਾ ਪਿਆ ਇਸ ਪਿੰਡ ਵਿੱਚ ਰਹਿ ਕੇ?
ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਮੈਂ ਸ਼ਹਿਰ ਦੇ ਰਹਿਣ ਵਾਲੀ ਹਾਂ।
ਅੱਛਾ ਅੱਛਾ ਠੀਕ।
ਹਾਂਜੀ, ਖਾਸ ਸ਼ਹਿਰ ਦੇ ਰਹਿਣ ਵਾਲੀ ਹਾਂ, ਬਹੁਤ ਵਧੀਆ ਲੱਗਦਾ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਵਿਆਹ ਹੋ ਕੇ ਆਏ ਆ ਜੀ?
ਹਾਂਜੀ ਹਾਂਜੀ, ਮੇਰੇ ਸਹੁਰੇ ਆ ਇੱਥੇ, ਮੇਰੇ ਹਸਬੈਂਡ ਆ ਇਹ।
ਅੱਛਾ ਠੀਕ ਹੈ। ਪਹਿਲਾਂ ਤੁਸੀਂ ਸ਼ਹਿਰ ਰਹਿੰਦੇ ਸੀਗੇ ਜੀ?
ਹਾਂਜੀ, ਸ਼ਹਿਰ 'ਚ ਮੇਰੇ ਪੇਕੇ ਬਹੁਤ ਦੂਰ, ਕਮਾਈ ਤੋਂ ਅੱਗੇ।
ਅੱਛਾ ਕੋਈ ਓਕੇ ਠੀਕ ਹੈ।
ਹਾਂਜੀ।
ਮਤਲਬ ਤੁਹਾਨੂੰ ਇੱਥੇ ਆ ਕੇ ਵਧੀਆ ਲੱਗਾ ਜੀ ਸ਼ਹਿਰ ਨਾਲੋਂ?
ਹਾਂਜੀ, ਵਧੀਆ ਲੱਗਾ, ਬਹੁਤ ਵਧੀਆ ਇਲਾਕਾ ਹੈ।
ਅੱਛਾ ਜੀ, ਤੁਹਾਨੂੰ ਕੀ ਵਧੀਆ ਲੱਗਾ ਸ਼ਹਿਰ ਨਾਲੋਂ ਇੱਥੇ ਆ ਕੇ ਜੀ?
ਸ਼ਹਿਰ ਦੇਖੋ ਬਹੁਤ ਵਧੀਆ, ਮਾਹੌਲ ਵੀ ਠੀਕ ਹੈ, ਸਭ ਕੁਛ ਠੀਕ ਹੈ ਅਤੇ ਬਾਕੀ ਰਹਿਣੀ ਸਹਿਣੀ ਵੀ ਸਾਰੀ ਮਤਲਬ ਕਿ ਠੀਕ ਹੀ ਹੈ। ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਜਿੱਦਾਂ ਤੁਸੀਂ ਪਹਿਲੀ ਵਾਰ ਜਦੋਂ ਆਏ ਹੋਣੇ ਇੱਥੇ ਜੀ ਵਿਆਹ ਹੋ ਕੇ, ਉਦੋਂ ਤੁਹਾਨੂੰ ਇੱਕ ਡਰ ਵਾਲਾ ਮਾਹੌਲ ਹੋਣਾ ਜੀ?
ਹਾਂਜੀ, ਉਦੋਂ ਉਦੋਂ ਸਾਡਾ ਇਕੱਲਾ ਹੀ ਘਰ ਸੀ ਇੱਥੇ।
ਅੱਛਾ ਜੀ,
ਹਾਂਜੀ, ਕੱਚੇ ਮਕਾਨ ਸੀ ਇੱਥੇ ਸਾਡੇ, ਤਾਂ ਸਾਡਾ ਇਕੱਲਾ ਹੀ ਘਰ ਸੀ ਇਹ।
ਠੀਕ ਹੈ ਜੀ,
ਫਿਰ ਇਹ ਮੇਰੇ ਗੁਆਂਢੀ ਮੇਰੇ ਤੋਂ ਬਾਅਦ ਆਏ, ਇਹਨਾਂ ਦਾ ਘਰ ਉੱਪਰ ਹੈ, ਫੌਜੀ ਆ ਉਹ ਮੁੰਡਾ, ਤਾਂ ਇਹ ਉੱਪਰ ਰਹਿੰਦੇ ਸੀ, ਉਹ ਸਾਡੇ ਸਾਡੇ ਤੋਂ ਬਾਅਦ ਆਏ।
ਠੀਕ ਹੈ ਜੀ। ਅੱਛਾ ਜੀ, ਤੁਸੀਂ ਫਿਰ ਘਰ ਦੇ ਕੰਮ ਵਗੈਰਾ ਕਰਦੇ ਜਾਂ ਖੇਤਾਂ ਦੇ ਜੀ?
ਹਾਂਜੀ। ਹਾਂਜੀ, ਮੈਂ ਘਰ ਦਾ ਹੀ ਆਪਣਾ ਹੀ ਕੰਮ ਕਰਦੀ ਹਾਂ, ਪੱਠੇ ਮੈਂ ਨਹੀਂ ਵੱਢਦੀ ਹੈਗੀ, ਮੈਂ ਘਰ ਦਾ ਹੀ ਮਤਲਬ ਰੋਟੀ ਪਾਣੀ, ਕੋਈ ਸਮਾਨ ਲਿਆਉਣਾ ਹੋਵੇ ਤਾਂ ਮੈਂ ਮਨੋਤਿਆਂ ਨੂੰ ਜਾਣਾ, ਘਰ ਦਾ ਹੀ ਕੰਮ ਮੈਂ ਕਰਦੀ ਹਾਂ, ਪੱਠੇ ਮੈਨੂੰ ਵੱਢਣੇ ਨਹੀਂ ਆਉਂਦੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਠੀਕ ਹੈ, ਤੇ ਜੰਗਲੀ ਜਾਨਵਰ ਵਗੈਰਾ ਤਾਂ ਨਹੀਂ ਆ ਜਾਂਦੇ ਕਿਤੇ ਇੱਥੇ?
ਹਾਂਜੀ, ਆ ਜਾਂਦੇ ਕਈ ਵਾਰੀ।
ਆ ਜਾਂਦੇ, ਵਿੱਚ ਆ ਜਾਂਦੇ।
ਅੱਛਾ ਜੀ।
ਹਾਂਜੀ, ਗੌਣਾ ਕਈ ਵਾਰੀ ਰਸਤੇ ਤੋਂ ਆ ਜਾਂਦੀਆਂ, ਕਈ ਵਾਰੀ ਇੱਧਰ ਵੀ ਟੱਪ ਜਾਂਦੀਆਂ, ਇੱਧਰ ਨੂੰ ਵੀ ਟੱਪ ਜਾਂਦੀਆਂ, ਆਉਂਦੇ ਜੰਗਲੀ ਜਾਨਵਰ।
ਹੂੰ ਹੂੰ, ਹੁਣ ਤਾਂ ਤੁਸੀਂ ਇੱਕ ਤਰ੍ਹਾਂ ਭੇਤੀ ਹੋ ਗਏ ਹੋਣੇ, ਹੁਣ ਤਾਂ ਨਹੀਂ ਕੋਈ, ਹਨਾ ਜੀ?
ਹਾਂਜੀ, ਹੁਣ ਤਾਂ ਭੇਤੀ ਹੋ ਗਏ। ਹਾਂਜੀ।
ਚਲੋ ਬਹੁਤ ਬਸ ਜੀ, thank you ਬਹੁਤ ਬਹੁਤ, ਤੁਹਾਡੇ ਨਾਲ ਗੱਲ
ਹੋਰ ਭਾਈ ਚਾਹ ਪਾਣੀ?
ਬਹਿ ਜਾਓ, ਚਾਹ ਪਾਣੀ ਪਿਲਾਉਂਦੇ ਆ।
ਕਰਕੇ ਕਾਫੀ ਵਧੀਆ ਲੱਗਾ। ਇਸ ਪਿੰਡ ਦੇ ਲੋਕ ਬਹੁਤ ਹੀ ਦਲੇਰ ਤੇ ਮਿਹਨਤੀ ਤੇ ਵਧੀਆ ਸੁਭਾਅ ਦੇ ਆ। ਇਸ ਪਿੰਡ ਵਿੱਚ ਹਰ ਕਿਸੇ ਨੂੰ ਆ ਕੇ ਸਕੂਨ ਮਿਲੇਗਾ। ਸਾਨੂੰ ਰਸਤੇ ਦੇ ਵਿੱਚ ਸਾਡੇ ਸਬਸਕ੍ਰਾਈਬਰ ਮਿਲੇ ਆ। ਹੋਰ ਵਧੀਆ ਜੀ, ਵਧੀਆ ਲੱਗਿਆ ਜੀ।
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਮੈਂ ਤੁਹਾਡੀ ਆਵਾਜ਼ ਪਛਾਣ ਲਈ। ਮੈਂ ਕਿਹਾ ਨਹੀਂ ਸਰ ਹੋਣੇ ਤੇ ਉਹੀ ਹੈ, ਮੈਂ ਨਹੀਂ ਮਿਲਣਾ, ਮੈਂ ਜ਼ਰੂਰ ਮਿਲਣਾ।
ਠੀਕ ਹੈ ਠੀਕ ਹੈ।
ਫਿਰ ਮੈਂ ਤੁਹਾਨੂੰ ਪੁੱਛਿਆ ਕਿ ਨਹੀਂ ਇਸ ਰਸਤੇ ਆਵਾਂਗੇ ਦੂਸਰੇ ਰਸਤੇ, ਫਿਰ ਘੁੰਮ ਕੇ ਤੁਸੀਂ ਅੱਗੇ, ਮੈਂ ਕਿਹਾ ਕਿਤੇ ਵਾਪਸ ਨਾ ਚੱਲ ਗਏ ਹੋਣ, ਫਿਰ ਮੈਂ ਘੁੰਮ ਕੇ ਤੁਹਾਨੂੰ ਮਿਲਿਆ ਜੀ।
ਹੂੰ, ਆਹ ਦੂਸਰੇ ਰਸਤੇ ਹਾਂ। ਹੂੰ ਹੂੰ ਠੀਕ ਹੈ
ਵੀਡੀਓ ਤੁਹਾਡੀ ਇਹ ਸਾਰੀ ਵੇਖੀ ਦੀ ਆ, ਲਾਈਕ ਸ਼ੇਅਰ ਪੂਰਾ ਕਰੀਏ ਜੀ।
ਠੀਕ ਹੈ ਠੀਕ ਹੈ ਠੀਕ ਹੈ
ਤੇ ਬਾਕੀ ਜਿੱਥੇ ਜਿੱਥੇ ਤੁਸੀਂ ਐਕਸਪਲੋਰ ਕਰਦੇ ਹੋ ਉਹ ਚੀਜ਼ਾਂ ਮੈਂ ਵੀ ਕਹਿੰਦਾ ਕਿ ਕੋਸ਼ਿਸ਼ ਕਿ ਉਹ ਚੀਜ਼ ਨੂੰ ਜਾ ਕੇ ਦੇਖੀਏ।
ਠੀਕ ਹੈ।
ਔਰ ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੀ ਜਗ੍ਹਾ ਤੁਸੀਂ ਦੇਖੀ ਹੋਏ ਔਰ ਮੈਂ ਜਿੱਥੇ ਜਾਵਾਂ ਉਹ ਵੀ ਦੁਨੀਆ ਨੂੰ ਦੇਖੇ।
ਹੂੰ, ਦੇਖੋ ਮਤਲਬ ਵਧੀਆ ਲੱਗਦਾ ਤੁਹਾਨੂੰ ਵੀਡੀਓ ਸਾਡੀ, ਹੈ ਨਾ?
ਮੈਨੂੰ ਬਹੁਤ ਚੰਗਾ ਲੱਗਦਾ ਤੁਹਾਡੇ। ਹਾਂਜੀ ਹਾਂਜੀ ਜੀ ਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਠੀਕ ਹੈ।
ਹਾਂਜੀ
ਚਲੋ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਭਰਾ ਭੈਣਾਂ ਨੂੰ ਵਧੀਆ ਜਗ੍ਹਾ ਦਿਖਾਈਏ, ਹੈ ਨਾ, ਤੇ ਜਿਹੜੀ ਲੁਕੀ ਹੋਈ ਆ, ਤੇ ਬਾਕੀ ਭਰਾ ਭੈਣਾਂ ਦੀ ਸਪੋਰਟ ਦੇ ਨਾਲ ਹੀ ਵਧੀਆ ਹੋ ਰਿਹਾ ਹੈ ਅੱਗੇ।
ਜੀ ਜੀ, ਬਿਲਕੁਲ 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 ਜੀ, ਬਿਲਕੁਲ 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 ਬਿਲਕੁਲ।
ਚਲੋ
ਤੁਸੀਂ ਬਹੁਤ ਅੱਛਾ ਕੰਮ ਕਰ ਰਹੇ, ਬਹੁਤ ਸੋਹਣਾ।
ਮੈਨੂੰ ਤਾਂ ਸੈਲਫੀ ਵਧੀਆ ਲੱਗਦੀ।
ਓਕੇ ਓਕੇ, ਖਿੱਚ ਲਓ, ਜਲਦੀ ਖਿੱਚ ਲਓ।
ਠੀਕ ਹੈ, thank you.
ਠੀਕ ਹੈ ਮੇਰਾ ਭਰਾ, ਚਲੋ
ਓਕੇ.
Thank you so much. Okay, ਬਹੁਤ ਵਧੀਆ।
ਠੀਕ ਹੈ ਮੇਰਾ ਵੀਰ। ਹੁਣ ਤੱਕ ਅਸੀਂ ਤੁਹਾਨੂੰ ਜਿੰਨੇ ਵੀ ਪਿੰਡ ਦਿਖਾਏ, ਇਹ ਪਿੰਡ ਸਾਨੂੰ ਉਹਨਾਂ ਪਿੰਡਾਂ ਨਾਲੋਂ ਬਿਲਕੁਲ ਅਲੱਗ ਲੱਗਿਆ। ਪਿੰਡਾਂ ਦੇ ਘਰਾਂ ਦੇ ਆਲੇ ਦੁਆਲੇ ਦਾ ਬਹੁਤ ਸੋਹਣਾ ਦ੍ਰਿਸ਼, ਸ਼ਾਂਤ ਮਾਹੌਲ, ਪੰਛੀਆਂ ਦੀਆਂ ਆਵਾਜ਼ਾਂ, ਘਰਾਂ ਸਾਹਮਣੇ ਬਾਰਾਂ ਮਹੀਨੇ ਚੱਲਦਾ ਪਾਣੀ ਹਿਮਾਚਲ ਤੇ ਕਸ਼ਮੀਰ ਨੂੰ ਵੀ ਪਿੱਛੇ ਛੱਡਦਾ ਆ। ਕੋਈ ਯਕੀਨ ਕਰ ਸਕਦਾ ਆ ਕਿ ਸਾਡੇ ਪੰਜਾਬ ਵਿੱਚ ਕੁਦਰਤ ਦੀ ਗੋਦ ਵਿੱਚ ਵਸਿਆ ਇੰਨਾ ਸੋਹਣਾ ਪਿੰਡ ਹੋ ਸਕਦਾ ਆ?
ਹੁਣ ਅਸੀਂ ਤੁਹਾਨੂੰ ਇਸ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦੇ ਹਾਂ। ਤੁਸੀਂ ਜਦੋਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਦਸੂਹੇ ਨੂੰ ਜਾਂਦੇ ਆ, ਰਸਤੇ ਦੇ ਵਿੱਚ ਹਰਿਆਣਾ ਆਉਂਦਾ ਆ। ਹਰਿਆਣੇ ਤੋਂ ਤੁਸੀਂ ਤਲਵਾੜਾ ਰੋਡ ਹੋ ਜਾਣਾ ਆ। ਪਹਿਲਾਂ ਜਨੌੜੀ ਆਉਣਾ ਰਸਤੇ 'ਚ, ਫਿਰ ਢੋਲਬਾਹਾ ਆਉਣਾ ਆ। ਢੋਲਬਾਹੇ ਤੋਂ ਅੱਗੇ ਤੁਹਾਨੂੰ ਬੋਰਡ ਮਿਲੇਗਾ ਥਾਣਾ ਪਿੰਡ ਦਾ ਲਿਖਿਆ ਹੋਇਆ। ਤੁਸੀਂ ਸੱਜੇ ਹੱਥ ਨੂੰ ਮੁੜ ਜਾਣਾ ਆ। ਜੰਗਲ ਦੇ ਵਿੱਚ ਇਹ ਪਿੰਡ ਤੁਹਾਨੂੰ ਮਿਲੇਗਾ। ਰਸਤਾ ਤਾਂ ਤੁਸੀਂ ਦੇਖ ਹੀ ਲਿਆ ਕਿਸ ਤਰ੍ਹਾਂ ਦਾ ਆ। ਹੁਣ ਅੱਗੇ ਅੱਗੇ ਰਸਤਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਆ। ਸਾਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਲਾਉਣਾ ਪਿਆ ਕਿਉਂਕਿ ਅੱਗੇ ਮੋਟਰਸਾਈਕਲ ਨਹੀਂ ਜਾ ਸਕਦਾ। ਰਸਤਾ ਬਹੁਤ ਜ਼ਿਆਦਾ ਖਰਾਬ ਆ, ਜਿੱਦਾਂ ਪਿੰਡ ਵਾਲੇ ਦੱਸਦੇ ਸੀਗੇ। ਚਲੋ ਹੁਣ ਚੱਲਦੇ ਹਾਂ ਪੈਦਲ। ਇਹ ਸਾਡਾ ਦੋ ਕੁ ਕਿਲੋਮੀਟਰ ਦਾ ਟਰੈਕ ਆ, ਜਿਹੜਾ ਕਾਫੀ ਸੰਘਣੇ ਜੰਗਲ ਦੇ ਵਿੱਚ ਆ, ਪਗਡੰਡੀ ਟਾਈਪ ਰਸਤਾ ਆ। ਚਲੋ ਹੁਣ ਚੱਲਦੇ ਹਾਂ। ਦੋ ਕਿਲੋਮੀਟਰ ਦਾ ਸਫ਼ਰ ਤੁਰਨ ਤੋਂ ਬਾਅਦ ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਗਏ ਹਾਂ। ਇਸ ਸੰਘਣੇ ਜੰਗਲ ਦੇ ਸ਼ਾਂਤ ਮਾਹੌਲ ਵਿੱਚ ਆ ਕੇ ਹਰ ਕਿਸੇ ਨੂੰ ਤਕੜੇ ਵਾਲਾ ਸਕੂਨ ਮਿਲੇਗਾ। ਸਾਨੂੰ ਹੁਣ ਝਰਨਿਆਂ ਦੀਆਂ ਆਵਾਜ਼ਾਂ ਆ ਰਹੀਆਂ ਆ। ਤੁਹਾਨੂੰ ਇਸ ਜੰਗਲ ਵਿੱਚ ਤਿੰਨ ਝਰਨੇ ਮਿਲਣਗੇ। ਜਿੱਦਾਂ ਜਿੱਦਾਂ ਤੁਸੀਂ ਅੱਗੇ ਜੰਗਲ ਵੱਲ ਨੂੰ ਵਧੋਗੇ, ਤੁਹਾਨੂੰ ਝਰਨੇ ਅਤੇ ਝਰਨਿਆਂ ਦੀਆਂ ਆਵਾਜ਼ਾਂ ਸੁਣਾਈ ਦੇਣਗੀਆਂ। ਹੁਣ ਅਸੀਂ ਤੁਹਾਨੂੰ ਜਿਹੜਾ ਪਹਿਲਾ ਝਰਨਾ ਆ ਉਹ ਦਿਖਾਲਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਅੱਗੇ ਵਧਾਂਗੇ ਅਤੇ ਫਿਰ ਤੁਹਾਨੂੰ ਜਿੱਦਾਂ ਜਿੱਦਾਂ ਝਰਨੇ ਮਿਲਣਗੇ ਦਿਖਾਉਂਦੇ ਜਾਵਾਂਗੇ। ਹੁਣ ਅਸੀਂ ਬਿਲਕੁਲ ਚੁੱਪਚਾਪ ਤੁਹਾਨੂੰ ਇੱਥੇ ਦਾ ਮਾਹੌਲ ਦਿਖਾਲਣਾ ਆ ਝਰਨੇ ਦਾ, ਤਾਂ ਕਿ ਤੁਸੀਂ ਵੀ ਫੀਲ ਕਰ ਸਕੋ ਇਸ ਨੇਚਰ ਨੂੰ। ਹੁਣ ਅਸੀਂ ਜੰਗਲ ਵਿੱਚ ਦੂਸਰੇ ਝਰਨੇ ਵੱਲ ਨੂੰ ਚੱਲ ਪਏ ਹਾਂ। ਹੁਣ ਤੁਸੀਂ ਆਲੇ ਦੁਆਲੇ ਦਾ ਮਾਹੌਲ ਦੇਖੋ ਜੰਗਲ ਦਾ, ਕਿੰਨਾ ਸੰਘਣਾ ਜੰਗਲ ਆ। ਕੋਈ ਮੰਨਣ ਨੂੰ ਤਿਆਰ ਨਹੀਂ ਹੋਏਗਾ ਕਿ ਇੰਨੇ ਸੰਘਣੇ ਜੰਗਲ ਸਾਡੇ ਹੁਸ਼ਿਆਰਪੁਰ ਦੇ ਵਿੱਚ ਹੋ ਸਕਦੇ ਆ। ਆਲੇ ਦੁਆਲੇ ਬਹੁਤ ਆਵਾਜ਼ਾਂ ਆ ਰਹੀਆਂ ਝਰਨਿਆਂ ਦੀਆਂ, ਪਾਣੀ ਦੀਆਂ। ਇੱਥੋਂ ਪਤਾ ਲੱਗਦਾ ਕਿ ਇਹ ਪਿੰਡ ਝਰਨਿਆਂ ਨਾਲ ਇੱਕ ਤਰ੍ਹਾਂ ਭਰਿਆ ਪਿਆ ਆ। ਹੁਣ ਅਸੀਂ ਥੱਲੇ ਨੂੰ ਜਾ ਰਹੇ ਹਾਂ ਦੂਸਰੇ ਝਰਨੇ ਵੱਲ ਨੂੰ। ਕਾਫੀ ਮੁਸ਼ਕਲ ਆ ਥੱਲੇ ਉਤਰਨਾ।
ਇਹਨਾਂ ਝਰਨਿਆਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਏਗਾ, ਸ਼ਾਇਦ ਮੰਨਣ ਨੂੰ ਤਿਆਰ ਨਹੀਂ ਹੋਏਗਾ ਕਿ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇਹ ਝਰਨੇ ਨੇ। ਕਿੰਨਾ ਸੋਹਣਾ ਇਹਨਾਂ ਝਰਨਿਆਂ ਦਾ ਦ੍ਰਿਸ਼ ਆ। ਇਹ ਪਿੰਡ ਇੱਕ ਤਰ੍ਹਾਂ ਝਰਨਿਆਂ ਨਾਲ ਭਰਿਆ ਪਿਆ ਆ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ, ਕਿਉਂਕਿ ਤੁਸੀਂ ਦੇਖ ਹੀ ਲਿਆ ਕਿ ਅਸੀਂ ਕਿੰਨੀ ਮੁਸ਼ਕਲ ਨਾਲ ਝਰਨੇ ਤੱਕ ਪਹੁੰਚੇ ਹਾਂ। ਅਸੀਂ ਤੁਹਾਨੂੰ ਕੋਸ਼ਿਸ਼ ਕਰੀਦੀ ਆ ਕਿ ਲੁਕੀਆਂ ਹੋਈਆਂ ਜਗ੍ਹਾ ਹੀ ਦਿਖਾਈਏ, ਤੇ ਬਾਕੀ ਤੁਸੀਂ ਜਾਣਦੇ ਆ ਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਧੰਨਵਾਦ।